ਜੀ।
ਦੂਸਰੀ ਗੱਲ, ਜਿਹੜੀ ਅੱਸੀ ਚਿਹਰੇ ਨਵੇਂ, ਸੱਤਰ ਚਿਹਰੇ ਨਵਿਆਂ ਦੀ ਗੱਲ ਕੀਤੀ ਹੈ, ਪਹਿਲਾਂ ਪੁਰਾਣੇ ਤੇ ਸਾਂਭ ਲਓ।
ਜੀ।
ਪੁਰਾਣਿਆਂ ਨੇ ਤੇ ਹਾਲਾਤ ਹੋ ਗਏ ਕਾਂਗਰਸ ਦੇ ਵਿੱਚ ਕੋਈ ਮੈਂ ਸਮਝਦਾ ਕੋਈ ਕੰਟਰੋਲ ਕਰਨ ਵਾਲਾ ਬੰਦਾ ਹੀ ਹੈ ਨਹੀਂ ਗਾ।
ਦੂਸਰੇ ਪਾਸੇ ਮੈਂ ਗੱਲ ਕਰਨ ਜਾ ਰਿਹਾ, ਜੋ ਕਿ ਅੱਜ ਵੀਡੀਓ ਅੱਜ ਕੱਲ੍ਹ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਸਾਡੇ ਸਤਿਕਾਰਯੋਗ ਨਵਤੇਜ ਸਿੰਘ ਚੀਮਾ ਜੀ, ਐਕਸ ਐਮਐਲਏ, ਜਿਨ੍ਹਾਂ ਨੂੰ ਪਾਰਟੀ ਨੇ ਆਪਣੇ ਸਿੰਬਲ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਪਹੁੰਚਾਇਆ, ਉਹਨਾਂ ਨੂੰ ਐਮਐਲਏ ਬਣਾਇਆ, ਤੇ ਉਹਨਾਂ ਨੇ ਬਿਆਨ ਦਿੱਤਾ ਕਿ ਪਹਿਲਾਂ ਪੁਰਾਣੇ ਸਾਂਭ ਲਵੋ, ਫਿਰ ਨਵਿਆਂ ਦੀ ਗੱਲ ਕਰੋ। ਦੇਖੋ, ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਪੁਰਾਣਿਆਂ ਨੂੰ ਦੋ ਦੋ ਤਿੰਨ ਤਿੰਨ ਵਾਰ ਟਿਕਟ ਦੇ ਦਿੱਤੀ ਹੈ, ਤੇ ਅਗਰ ਦੋ ਵਾਰ, ਤਿੰਨ ਵਾਰ, ਇੱਕ ਵਾਰ ਉਹਨਾਂ ਦੇ ਹਲਕਿਆਂ ਦੇ ਵਿੱਚ ਉਹਨਾਂ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ ਹੈ, ਤਾਂ ਤੁਹਾਨੂੰ ਚਾਹੀਦਾ ਹੈ ਕਿ ਕੋਈ ਵੀ ਨਵਾਂ ਚਿਹਰਾ ਜਿਹੜਾ ਕਿ ਬਹੁਤ ਵਧੀਆ ਪਾਰਟੀ ਦੇ ਵਿੱਚ ਜ਼ਮੀਨੀ ਲੈਵਲ ਤੇ ਕੰਮ ਕਰ ਰਿਹਾ ਹੈ, ਤੇ ਉਹਦੀ ਸਪੋਰਟ ਕਰਨੀ ਚਾਹੀਦੀ ਹੈ, ਨਾ ਕਿ ਆਪਣੀ ਕੁਰਸੀ ਦੀ ਫਿਕਰ ਕਰਨੀ ਚਾਹੀਦੀ ਹੈ। ਤੁਸੀਂ ਜਦੋਂ ਐਮਐਲਏ ਸੀਗੇ, ਤੁਸੀਂ ਆਪਣੇ ਯੂਥ ਦੇ ਪ੍ਰਧਾਨ ਨਹੀਂ ਸਾਂਭ ਸਕੇ, ਤੁਸੀਂ ਬਲਾਕ ਦੇ ਪ੍ਰਧਾਨ ਨਹੀਂ ਸਾਂਭ ਸਕੇ। ਆ ਹੁਣ ਜੋ ਹੁਣ ਬਲਾਕ ਸੰਮਤੀ ਦੀਆਂ ਵੋਟਾਂ ਹੋਈਆਂ, ਉਹਦੇ ਵਿੱਚ ਬਲਾਕ ਸੰਮਤੀ ਨਹੀਂ ਤੁਹਾਡੇ ਕੋਲ ਬਣਾਈ ਗਈ। ਉਸ ਤੋਂ ਇਲਾਵਾ ਤੁਹਾਡੇ ਸਭ ਤੋਂ ਪਹਿਲਾਂ ਜਦੋਂ ਤੁਹਾਡੇ ਹਲਕੇ ਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਰਾਣਾ ਇੰਦਰ ਪ੍ਰਤਾਪ ਨੇ ਜ਼ਮੀਨੀ ਲੈਵਲ ਤੇ ਵਰਕ ਕੀਤਾ, ਤਾਂ ਸਭ ਤੋਂ ਪਹਿਲਾਂ ਤੁਹਾਡੇ ਚਾਚਾ ਜੀ ਦੇ ਪੁੱਤਰ, ਤੁਹਾਡੇ ਆਪਣੇ ਭਰਾ ਨੇ ਤੁਹਾਡੇ ਤੁਹਾਡਾ ਸਾਥ ਛੱਡਿਆ। ਇਸ ਦਾ ਮਤਲਬ ਹੈ ਤੁਹਾਡੇ ਵਿੱਚ ਕੁਝ ਕਮਜ਼ੋਰੀਆਂ ਸੀ, ਤੁਹਾਡੀਆਂ ਨਾਕਾਮੀਆਂ ਸੀ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਕਾਂਗਰਸ ਪਾਰਟੀ ਵਿੱਚ ਆਪਸੀ ਕਾਟੋ ਕਲੇਸ਼ ਮੁੱਕਣ ਦਾ ਨਾਮ ਨਹੀਂ ਲੈ ਰਿਹਾ ਤੇ ਆਏ ਦਿਨ ਪਾਰਟੀ ਦੇ ਕਿਸੇ ਨਾ ਕਿਸੇ ਵੱਡੇ ਚਿਹਰੇ ਵੱਲੋਂ ਦਿੱਤਾ ਗਿਆ ਬਿਆਨ ਨਵਾਂ ਵਿਵਾਦ ਖੜਾ ਕਰ ਦਿੰਦਾ ਹੈ, ਤੇ ਜਿਸ ਕਰਕੇ ਪਾਰਟੀ ਦੀ ਏਕਤਾ ਉੱਤੇ ਸਵਾਲ ਖੜੇ ਹੋ ਰਹੇ ਹਨ। ਤੇ ਤਾਜ਼ਾ ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਬੀਤੇ ਦਿਨ ਇੱਕ ਨਿੱਜੀ ਨਿਊਜ਼ ਚੈਨਲ ਨਾਲ ਗੱਲਬਾਤ ਦੌਰਾਨ ਕਾਂਗਰਸੀ ਆਗੂ ਨਵਤੇਜ ਸਿੰਘ ਚੀਮਾ ਨੇ ਕਿਹਾ ਕਿ ਪਹਿਲਾਂ ਪੁਰਾਣਿਆਂ ਨੂੰ ਤਾਂ ਸੰਭਾਲ ਲਵੋ, ਫਿਰ ਨਵਿਆਂ ਨੂੰ ਟਿਕਟ ਦੇਣ ਦੀ ਗੱਲ ਕਰੋ। ਤੇ ਉਹਨਾਂ ਦੇ ਇਸ ਬਿਆਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਇੱਕ ਹੋਰ ਨਵਾਂ ਵਿਵਾਦ ਛਿੜਦਾ ਨਜ਼ਰ ਆ ਰਿਹਾ ਹੈ। ਤੇ ਜ਼ਿਕਰਯੋਗ ਹੈ ਕਿ ਇਸ ਤੋਂ ਕੁਝ ਦਿਨ ਪਹਿਲਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਨਵੇਂ ਚਿਹਰਿਆਂ ਨੂੰ ਟਿਕਟਾਂ ਦੇਣ ਦੀ ਗੱਲ ਕੀਤੀ ਗਈ ਸੀ। ਇਸੇ ਗੱਲ ਤੋਂ ਨਵਤੇਜ ਸਿੰਘ ਚੀਮਾ ਵੱਲੋਂ ਦਿੱਤੇ ਇਸ ਬਿਆਨ ਨੂੰ ਕਈ ਲੋਕ ਪਾਰਟੀ ਅੰਦਰ ਅਸਹਿਮਤੀ ਵਜੋਂ ਦੇਖ ਰਹੇ ਹਨ। ਤੇ ਨਵਤੇਜ ਸਿੰਘ ਚੀਮਾ ਦੇ ਬਿਆਨ ਤੇ ਪ੍ਰਤੀਕਿਰਿਆ ਦਿੰਦਿਆਂ ਫਗਵਾੜਾ ਤੋਂ ਯੂਥ ਲੀਡਰ ਸੌਰਵ ਸ਼ਰਮਾ, ਜੋ ਕਿ ਦੁਆਬਾ ਜ਼ੋਨ ਲਈ ਪੰਜਾਬ ਕਾਂਗਰਸ ਦੇ ਸੋਸ਼ਲ ਮੀਡੀਆ ਸਟੇਟ ਕੋਆਰਡੀਨੇਟਰ ਹਨ, ਤੇ ਇਹਨਾਂ ਨੇ ਇਸ ਬਿਆਨ ਤੇ ਤਿੱਖੀ ਨਿਖੇਧੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਜੇਕਰ ਕਾਂਗਰਸ ਪਾਰਟੀ ਦੇ ਆਗੂ ਆਪਸ ਦੇ ਵਿੱਚ ਹੀ ਲੜਦੇ ਰਹੇ ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਪਾਰਟੀ ਲਈ ਹਾਲਾਤ ਹੋਰ ਵੀ ਮਾੜੇ ਹੋ ਸਕਦੇ ਹਨ। ਕੁੱਲ ਮਿਲਾ ਕੇ ਕਾਂਗਰਸ ਪਾਰਟੀ ਅੰਦਰ ਚੱਲ ਰਹੀ ਇਹ ਬਿਆਨਬਾਜ਼ੀ ਨਾ ਸਿਰਫ ਨਵਾਂ ਵਿਵਾਦ ਖੜਾ ਕਰ ਰਹੀ ਹੈ, ਸਗੋਂ ਪਾਰਟੀ ਦੀ ਸਿਆਸੀ ਰਣਨੀਤੀ ਅਤੇ ਭਵਿੱਖ ਉੱਤੇ ਵੀ ਗੰਭੀਰ ਸਵਾਲ ਖੜੇ ਕਰ ਰਹੀ ਹੈ। ਤੇ ਨਵਤੇਜ ਸਿੰਘ ਚੀਮਾ ਵੱਲੋਂ ਦਿੱਤੇ ਗਏ ਬਿਆਨ ਦਾ ਜਵਾਬ ਦਿੰਦਿਆਂ ਫਗਵਾੜਾ ਤੋਂ ਸੌਰਵ ਸ਼ਰਮਾ ਨੇ ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜੋ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਸਤਿ ਸ੍ਰੀ ਅਕਾਲ ਜੀ, ਮੈਂ Saurav Sharma, state coordinator Doaba zone incharge social media Punjab Congress. ਜੋ ਕਿ ਅੱਜ ਕੱਲ੍ਹ ਬਿਆਨ ਚੱਲ ਰਿਹਾ ਰਾਜਾ ਵੜਿੰਗ ਜੀ ਦਾ, ਯੂਥ ਦੇ ਵਿੱਚ ਨਵੇਂ ਚਿਹਰਿਆਂ ਨੂੰ, ਸੱਤਰ ਚਿਹਰਿਆਂ ਨੂੰ ਕਾਂਗਰਸ ਦੇ ਵਿੱਚ ਟਿਕਟ ਦੇਣ ਦੇ ਬਾਰੇ। ਅਸੀਂ ਇਸ ਚੀਜ਼ ਦਾ ਪੂਰਨ ਤੌਰ ਦੇ ਉੱਤੇ ਸਮਰਥਨ ਕਰਦੇ ਹਾਂ, ਰਾਜਾ ਵੜਿੰਗ ਜੀ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਉਹਨਾਂ ਦੀ ਸੋਚ ਨੂੰ ਸਲਾਮ ਹੈ ਕਿ ਉਹਨਾਂ ਨੇ ਨਵੇਂ ਚਿਹਰਿਆਂ ਬਾਰੇ ਗੱਲ ਕੀਤੀ। ਦੂਸਰੇ ਪਾਸੇ ਮੈਂ ਗੱਲ ਕਰਨ ਜਾ ਰਿਹਾ, ਜੋ ਕਿ ਅੱਜ ਵੀਡੀਓ ਅੱਜ ਕੱਲ੍ਹ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਸਾਡੇ ਸਤਿਕਾਰਯੋਗ ਨਵਤੇਜ ਸਿੰਘ ਚੀਮਾ ਜੀ ਐਕਸ ਐਮ ਐਲ ਏ, ਜਿਨ੍ਹਾਂ ਨੂੰ ਪਾਰਟੀ ਨੇ ਆਪਣੇ ਸਿੰਬਲ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਪਹੁੰਚਾਇਆ, ਉਹਨਾਂ ਨੂੰ ਐਮ ਐਲ ਏ ਬਣਾਇਆ, ਤੇ ਉਹਨਾਂ ਨੇ ਬਿਆਨ ਦਿੱਤਾ ਕਿ ਪਹਿਲਾਂ ਪੁਰਾਣੇ ਸਾਂਭ ਲਵੋ, ਫਿਰ ਨਵਿਆਂ ਦੀ ਗੱਲ ਕਰੋ। ਦੇਖੋ, ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਪੁਰਾਣਿਆਂ ਨੂੰ ਦੋ ਦੋ ਤਿੰਨ ਤਿੰਨ ਵਾਰ ਟਿਕਟ ਦੇ ਦਿੱਤੀ ਹੈ, ਤੇ ਅਗਰ ਦੋ ਵਾਰ, ਤਿੰਨ ਵਾਰ, ਇੱਕ ਵਾਰ ਉਹਨਾਂ ਦੇ ਹਲਕਿਆਂ ਦੇ ਵਿੱਚ ਉਹਨਾਂ ਦੇ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ ਹੈ, ਤਾਂ ਤੁਹਾਨੂੰ ਚਾਹੀਦਾ ਹੈ ਕਿ ਕੋਈ ਵੀ ਨਵਾਂ ਚਿਹਰਾ ਜਿਹੜਾ ਕਿ ਬਹੁਤ ਵਧੀਆ ਪਾਰਟੀ ਦੇ ਵਿੱਚ ਜ਼ਮੀਨੀ ਲੈਵਲ ਤੇ ਕੰਮ ਕਰ ਰਿਹਾ ਹੈ, ਤੇ ਉਹਦੀ ਸਪੋਰਟ ਕਰਨੀ ਚਾਹੀਦੀ ਹੈ, ਨਾ ਕਿ ਆਪਣੀ ਕੁਰਸੀ ਦੀ ਫਿਕਰ ਕਰਨੀ ਚਾਹੀਦੀ ਹੈ। ਤੁਸੀਂ ਚੀਮਾ ਸਾਹਿਬ ਬੜੇ ਸਤਿਕਾਰਯੋਗ ਹੋ। ਤੁਸੀਂ ਜਦੋਂ ਐਮ ਐਲ ਏ ਸੀਗੇ, ਤੁਸੀਂ ਆਪਣੇ ਯੂਥ ਦੇ ਪ੍ਰਧਾਨ ਨਹੀਂ ਸਾਂਭ ਸਕੇ, ਤੁਸੀਂ ਬਲਾਕ ਦੇ ਪ੍ਰਧਾਨ ਨਹੀਂ ਸਾਂਭ ਸਕੇ। ਆ ਹੁਣ ਜੋ ਹੁਣ ਬਲਾਕ ਸੰਮਤੀ ਦੀਆਂ ਵੋਟਾਂ ਹੋਈਆਂ, ਉਹਦੇ ਵਿੱਚ ਬਲਾਕ ਸੰਮਤੀ ਨਹੀਂ ਤੁਹਾਡੇ ਕੋਲ ਬਣਾਈ ਗਈ। ਉਸ ਤੋਂ ਇਲਾਵਾ ਤੁਹਾਡੇ ਸਭ ਤੋਂ ਪਹਿਲਾਂ ਜਦੋਂ ਤੁਹਾਡੇ ਹਲਕੇ ਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਰਾਣਾ ਇੰਦਰ ਪ੍ਰਤਾਪ ਨੇ ਜ਼ਮੀਨੀ ਲੈਵਲ ਤੇ ਵਰਕ ਕੀਤਾ, ਤਾਂ ਸਭ ਤੋਂ ਪਹਿਲਾਂ ਤੁਹਾਡੇ ਚਾਚਾ ਜੀ ਦੇ ਪੁੱਤਰ, ਤੁਹਾਡੇ ਆਪਣੇ ਭਰਾ ਨੇ ਤੁਹਾਡੇ ਤੁਹਾਡਾ ਸਾਥ ਛੱਡਿਆ। ਇਸ ਦਾ ਮਤਲਬ ਹੈ ਤੁਹਾਡੇ ਵਿੱਚ ਕੁਝ ਕਮਜ਼ੋਰੀਆਂ ਸੀ, ਤੁਹਾਡੀਆਂ ਨਾਕਾਮੀਆਂ ਸੀ। ਸੋ ਮੈਂ ਇਹ ਕਹਿਣਾ ਚਾਹੁੰਦਾ, ਪਾਰਟੀ ਤੋਂ ਉੱਪਰ ਕੋਈ ਨਹੀਂ ਹੋ ਸਕਦਾ। ਪਾਰਟੀ ਤੋਂ ਉੱਪਰ ਸੌਰਵ ਸ਼ਰਮਾ ਨਹੀਂ, ਪਾਰਟੀ ਤੋਂ ਉੱਪਰ ਤੁਸੀਂ ਨਹੀਂ, ਪਾਰਟੀ ਤੋਂ ਉੱਪਰ ਰਾਜਾ ਵੜਿੰਗ ਨਹੀਂ। ਸੋ ਅਗਰ ਪੰਜਾਬ ਪ੍ਰਧਾਨ ਦੇ ਹੋਣ ਦੇ ਨਾਤੇ ਉਹਨਾਂ ਨੇ ਕੋਈ ਬਿਆਨ ਦਿੱਤਾ, ਤਾਂ ਉਹ ਪਾਰਟੀ ਦੇ ਨਾਲ ਕਿਸੇ ਚੀਜ਼ ਦੇ ਉੱਤੇ ਚਰਚਾ ਕਰਕੇ ਹੀ ਦਿੱਤਾ ਗਿਆ ਹੋਵੇਗਾ। ਸੋ ਮੈਂ ਇਹੀ ਕਹਾਂਗਾ ਕਿ ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ। ਕਾਂਗਰਸ ਦੇ ਵਿੱਚ ਪਹਿਲਾਂ ਹੀ ਕਈ ਚੀਜ਼ਾਂ ਦੇ ਉੱਤੇ ਬੜਾ ਕਾਟੋ ਕਲੇਸ਼ ਹੈ। ਸਾਡਾ ਮੇਨ ਫੋਕਸ ਇਹ ਹੋਣਾ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣਨੀ ਚਾਹੀਦੀ ਹੈ। ਅਗਰ ਇੱਕ ਦੂਜੇ ਲਈ ਅਸੀਂ ਇੱਦਾਂ ਹੀ ਲੜੀ ਜਾਵਾਂਗੇ ਤਾਂ ਕਾਂਗਰਸ ਦੀ ਸਰਕਾਰ ਆਣਾ ਤਾਂ ਦੂਰ, ਤੁਸੀਂ ਆਪਣੇ ਦਸ ਤੋਂ ਪੰਦਰਾਂ ਐਮਐਲਏ ਨਹੀਂ ਜਿਤਾ ਸਕਦੇ। ਸੋ ਇੱਕ ਦੂਜੇ ਦਾ ਸਾਥ ਦਿਓ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ। ਦੇਖੋ, ਇਸ ਟਾਈਮ ਪੰਜਾਬ ਦੀ ਪ੍ਰਧਾਨ ਦੀ ਕੁਰਸੀ ਦੇ ਉੱਤੇ ਰਾਜਾ ਵੜਿੰਗ ਜੀ ਹਨ। ਕੱਲ੍ਹ ਨੂੰ ਕੋਈ ਹੋਰ ਹੋਵੇਗਾ, ਪਰਸੋਂ ਕੋਈ ਹੋਰ ਹੋਵੇਗਾ, ਇਸ ਤੋਂ ਪਹਿਲਾਂ ਕੋਈ ਹੋਰ ਸੀ। ਸੋ ਇਸ ਚੀਜ਼ ਨੂੰ ਇਹ ਨਾ ਸਮਝੋ ਕਿ ਇਹ ਕਿਸੇ ਬੰਦੇ ਨੇ ਆਪਣੇ ਪਰਸਨਲ ਵਿਊ ਦਿੱਤੇ ਹਨ। ਇਹ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਨੇ ਆਪਣੀ ਪਾਰਟੀ ਦੇ ਨਾਲ, ਆਪਣੀ ਜਿਹੜੀ ਸੀਨੀਅਰ ਲੀਡਰਸ਼ਿਪ ਨਾਲ ਕੋਈ ਚਰਚਾ ਕੀਤੀ ਹੋਵੇਗੀ, ਤਾਂ ਹੀ ਇਹ ਬਿਆਨ ਦਿੱਤੇ ਹਨ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਇੱਕ ਦੂਜੇ ਨਾਲ ਰਲ ਮਿਲ ਕੇ ਚਲੋ ਤੇ ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ। ਧੰਨਵਾਦ।